ਮੱਖਣ ਸਿੰਘ ਆ ਜੀ ਪਿੰਡ ਦੀ ਲੌਂਗਵਾਲ ਜੀ 23 ਸਾਲ ਦੀ ਹੋ ਗਈ ਜਗਪਾਲ ਸਿੰਘ ਨਾਮ ਕੀ ਕੀ ਕੰਮ ਕਰਦਾ ਕੌਡੀ ਖੇੜਦਾ ਸੀ ਕੀ ਇਹ ਜੀ ਬਸ ਮੇਰੇ ਕੋਲ ਮਨ ਨਾਲ ਥੋੜਾ ਜਿਹਾ ਬਸ ਆਪੇ ਜੋ ਘਟ ਉਹ ਕਰਦੇ ਸੀਗੇ ਉਹ ਕਹਿੰਦਾ ਵੀ ਦੂਜੀ ਕੁੜੀ ਦਾ ਰਿਸ਼ਤਾ ਲਾਓ ਦੋ ਕੁੜੀਆਂ ਦੀ ਦੋ ਕੁੜੀਆਂ ਦੀਆਂ ਵੀ ਦੂਜੀ ਕੁੜੀ ਦਾ ਰਿਸ਼ਤਾ ਲਾਓ ਉਹਦੇ ਦੋ ਵਿਆਹ ਹੋਏ ਹੋਏ ਨੇ ਉਹ ਜਾਤ ਹੋਰ ਦੀ ਅਸੀਂ ਨੇ ਉਹਦਾ ਲੈਟਰ ਰੱਖਤਾ ਬਸ ਉਹ ਗੱਲ ਤੋਂ ਤਕਰਾਰ ਕਰਦੇ ਕਰਦੇ ਕੱਲ ਉਹਨੇ ਆ ਕੇ ਬੰਦਾ ਨੇ ਗੋਲੀ ਮਾਰੀ ਕਿੱਥੇ ਮਾਰੀ ਖੇਤ ਆ ਰਹਿਣਾ ਹੀ ਆਪਾਂ ਇੱਕ ਚ ਮਾਰੀ ਸਭ ਘਰੇ ਆ ਹਾਂਜੀ ਘਰੇ ਅੰਦਰ ਮਾਰੀ ਘਰ ਹੋਰ ਕੋਣ ਕੋਣ ਸੀ ਤੁ ਅਸੀਂ ਤਾਂ ਇਹ ਮੈਂ ਬੱਕਰੀਆਂ ਲੈ ਕੇ ਗਿਆ ਹੋਇਆ ਸੀ ਜਿਹਦੇ ਘਰੇ ਇੱਕ ਮੇਰੇ ਘਰ ਵਾਲੀ ਦੀ ਤੇ ਇੱਕ ਮਰਾ ਮੁੰਡਾ ਤੇ ਦੂਜਾ ਹੈਗਾ ਟੀਗਾ ਉਹ ਅੰਦਰ ਚਾਹ ਪੀਂ ਜਾਂਦਾ ਟੀਗਾ ਉਹਨੇ ਆ ਕੇ ਬਾਹਰ ਜਾ ਹਾਕ ਮਾਰੀ ਐ ਆਪਦੀ ਕੁੜੀ ਨੂੰ ਉਹ ਪਿੰਦਾ ਰੱਬੇ ਨੂੰ ਫੋਨ ਕਰਕੇ ਸੱਦਿਆਗਾ ਬਾਈ ਜਦੋਂ ਹਾਕ ਮਾਰੀ ਉਹ ਦੀ ਬਾਹਰ ਆ ਗਈ ਉਹ ਮੇਰੇ ਘਰ ਵਾਲੀ ਪੋਠਾ ਸਿੱਧਾ ਬੋਲਣ ਲੱਗਦੀ ਜਦੋਂ ਉਹ ਲੋ ਬਰੇ ਮੁੰਡੇ ਨੇ ਛੋਟੇ ਨੇ ਕਹਤਾ ਜਪਾਨ ਨੇ ਵੀ ਤੂੰ ਮੇਰੀ ਮਾਂ ਨੂੰ ਕੰਮ ਬੋਲਦੇ ਆ ਉਹ ਬਸ ਉਹਨੇ ਚੱਕ ਕੇ ਬਦੰਦਰ ਨੇ ਤੇ ਮੋਕੇ ਤੋਂ ਫਰਾਰ ਹੋ ਗਏ ਫਿਰ ਹਾਂਜੀ ਗੱਡੀ ਲੈ ਕੇ ਭੱਜ ਗਏ ਪਰਿਵਾਰ ਦੇ ਵਿੱਚ ਹੁਰਕਮ ਹੋਣਾ ਚਾਹੀਦਾ ਇੱਕ ਬੇਟਾ ਜੀ ਤੇ ਮਾਂ ਅੰਦਰ ਕੀ ਚਾਹਨੇ ਭਾਈ ਹਸਾਫ ਹੋਣਾ ਚਾਹੀਦਾ ਜੀ ਹਸਾਫ ਹੋਣ ਦੀ ਤੁਸੀਂ ਕੋਲ ਕਿੰਦਾ ਦੀ ਕਾਰਵਾਈ ਚਾਹੁੰਦੇ ਹੋ ਬਾਜੀ ਹਜੇ ਕੋਈ ਕਾਰਵਾਈ ਨਹੀਂ ਹੋਈ ਹੈਗੀ ਬਾਉ ਨਾ ਦਿਨ ਦੇਖ ਲੈ ਹਜੇ ਕੋਈ ਕਾਰਵਾਈ ਦੇ ਬਿਆਨ ਹੋ ਗਏ ਹਾਂਜੀ ਬਿਆਨ ਹੋ ਗਏ ਸਰ ਕੀ ਨਾਮ ਹੈ ਤੇ ਕੀ ਮਾਮਲਾ ਜੀ ਤੁਹਾਡਾ ਕੀ ਨਾਮ ਹੈ ਤੇ ਕੀ ਮਾਮਲਾ ਲੈ ਕੇ ਆਏ ਤੁਸੀਂ ਐਸਆ ਜਸਵੀਰ ਸਿੰਘ ਥਾਣਾ ਲਾਹੌਰ ਜੀ ਕੀ ਘਟਨਾ ਹੋਈ ਹੈ ਸਰ ਇਹ ਸਰ ਕੱਲ ਸਾਨੂੰ ਕੋਈ 4:00 5 ਦੇ ਕਰੀਬ ਇਨਫੋਰਮੇਸ਼ਨ ਮਿਲੀ ਸੀ ਕਿ ਜਪਾਲ ਸਿੰਘ ਔਰ ਫਕਾਲਾ ਸਰਪ ਮੱਖਣ ਸਿੰਘ ਮਂਡੇਰ ਕਲਾ ਰੋਡ ਵਾਸੀ ਲੌਂਗਵਾਲ ਦੀ ਗਨਸ਼ਾਟ ਨਾਲ ਡੈਥ ਹੋ ਗਈ ਫਿਰ ਉਹ ਤੋਂ ਬਾਅਦ ਉਹਦਾ ਨਿਰਸਤਕ ਦਾ ਪਿਤਾ ਮੱਖਣ ਸਿੰਘ ਨੇ ਆ ਕੇ ਐਸ ਐਚਓ ਸਾਹਿਬ ਕੋਲ ਇੰਸਪੈਕਟਰ ਜਤਿੰਦਰਪਾਲ ਜੀ ਕੋਲ ਮੁੱਖ ਅਫਸਰ ਠਾਣਾ ਨੰਗੋ ਕੋਲ ਸਟੇਟਮੈਂਟ ਲਿਖਾਈ ਵੀ ਇਹ ਜਿਹੜਾ ਮੱਖਣ ਸਿੰਘ ਦਾ ਵੱਡਾ ਲੜਕਾ ਹੈ ਤੁਮਕੌਰ ਸਿੰਘ ਜੀ ਉਹ ਇੱਥੇ ਚੀਮਾ ਵਿਖੇ ਬਿਹਾ ਹੋਇਆ ਸੀ ਉਹਨਾਂ ਦਾ ਕਿਤੇ ਘਰੇਲੂ ਆਪਦੇ ਘਰ ਵਾਲੀ ਨਾਲ ਕੋਈ ਤੁਤੁਮ ਐਵੇਂ ਪਰਿਵਾਰ ਦਾ ਆਪਸ ਦੇ ਵਿੱਚ ਹੋ ਗਿਆ ਉਹਨੇ ਕੁੜੀ ਨੇ ਆਪਦੇ ਫਾਦਰ ਨੂੰ ਫੋਨ ਕਰਤਾ ਉਹਦਾ ਫਾਦਰ ਸੁਰਮੁਖ ਸਿੰਘ ਆ ਗਿਆ ਉਹਦੇ ਘਰ ਵਾਲੀ ਚਮਕੌਰ ਸਿੰਘ ਸ਼ਰਮਕ ਸਿੰਘ ਸ਼ਰਮਕ ਸਿੰਘ ਉਹਦੇ ਘਰ ਵਾਲੀ ਮਨਦੀਪ कौर ਉਹ ਦੋਨੇ ਗੱਡੀ ਲੈ ਕੇ ਇਹਨਾਂ ਦੇ ਘਰ ਆ ਗਏ ਉਹ ਕੁੜੀ ਨੂੰ ਲੈਣ ਵਾਸਤੇ ਉੱਥੇ ਆ ਕੇ ਇਹਨਾਂ ਦੀ ਪਰਿਵਾਰ ਦੇ ਵਿੱਚ ਫਿਰ ਡਿਸਪਲੋਟ ਹੋ ਗਿਆ ਤੁ ਤੁਮ ਐਵੇਂ ਹੋ ਗਈ ਕਿਸੇ ਗੱਲੋਂ ਉਸ ਤੋਂ ਬਾਅਦ ਇਹ ਜਿਹੜਾ ਚਮਕੌਰ ਸਿੰਘ ਦਾ ਭਰਾ ਸੀ ਜਗਪਾਲ ਸਿੰਘ ਤੇ ਇਹ ਦਾ ਇਹ ਜਿਹੜੇ ਇਹਨੇ ਸ਼ਰਮਕ ਸਿੰਘ ਆਪਣੇ ਚੀਮਬਾਸੀ ਚੀਮਾ ਇਹਨੇ ਉਹਦੇ ਗੈਨਸਾਉਟ ਦੇ ਉਹਦੇ ਫਾਇਰ ਇੱਕ ਸੱਜੀ ਕੁੰਨੀ ਦੇ ਵਿੱਚ ਮਾਰਿਆ ਦੂਜਾ ਉਹਦੇ ਖੱਬੇ ਪਾਸੇ ਛਾਤੀ ਦੇ ਵਿੱਚ ਮਾਰਿਆ ਕਿ ਜਿਹੜਾ ਜਗਪਾਲ ਸਿੰਘ ਹੈ ਪੁਰਪਕਾਲਾ ਇਹਦੀ ਮੌਕੇ ਤੇ ਅੱਡ ਦੀ ਸਪੌਟ ਅੱਡ ਚ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ ਕਿੰਨੇ ਜਾਣੇ ਤੀ ਜੀ ਕਾਰਵਾਈ ਜੀ ਮੁਕੱਦਮਾ ਨੰਬਰ 151 ਅੰਡਰ ਸੈਕਸ਼ਨ 103 100 ਕਾਰ ਜੇਮਨ 2 VN S 25 27 54 59 ਉਹ ਥਾਣਾ ਲੌਂਗੜ ਮਕਦਮਾ ਦਰਜ ਕਰ ਲਿਆ ਜੀ ਦੋਸ਼ੀ ਦੇ ਘਰ ਰੇਡ ਕੀਤੀ ਦੋਸ਼ੀ ਭੱਜਿਆ ਹੋਇਆ ਉਹਨਾਂ ਐਸ ਐਚਓ ਸਾਹਿਬ ਪੋਸਟਮਾਰਟਮ ਕਰਵਾ ਰਹੇ ਨੇ ਇਹ ਤੋਂ ਬਾਅਦ ਉਹ ਵੱਖ-ਵੱਖ ਟੀਮਾਂ ਬਣਾ ਦੇਣਗੇ ਜਲਦੀ ਗ੍ਰਿਫਤਾਰ ਕਰਨਾ ਈ ਨਾਮ ਹੈ ਭਜੀ ਜਸਵੀਰ ਸਿੰਘ ਉਮਰ ਜੀ ਉਮਰ 29 ਸਾਲ ਕੀ ਕਹਿਣਾ ਚਾਹੁੰਦੇ ਹੋ ਜਿੱਦਾਂ ਦੀ ਘਟਨਾ ਹੋਈ ਹੈ ਤੁਹਾਡੇ ਕੀ ਲੱਗਦੇ ਸੀ ਮੇਰਾ ਬਰਾਦਰ ਮੈਂ ਰਿਸ਼ਤਾ ਮੈਂ ਕਰਾਇਆ ਸੀ ਜੀ ਗੱਲ ਕੀ ਹੋਈ ਹੈ ਜੀ ਦੇਖੋ ਕੁੜੀਆ ਨੂੰ ਲੈਣ ਆਏ ਸੀ ਇਹਨਾਂ ਨੇ ਆਖਿਆ ਵੀ ਕੁੜੀਆ ਵੀ ਬਿਮਾਰ ਆ ਵੀ ਕੱਲ ਨੂੰ ਲੈ ਜੀ ਤੇ ਉਹਨਾਂ ਨੇ ਸੁਣੀ ਨਹੀਂ ਜਦੋਂ ਬਾਅਦ ਵਿੱਚ ਮੇਰੇ ਕੋਲੇ ਫੋਨ ਗਿਆ ਵੀ ਉਹ ਤਾਂ ਕਹਿੰਦੇ ਐ ਕਰਕੇ ਐ ਕਰਕੇ ਅਸੀਂ ਗਏ ਵੀ ਰੌਲਾ ਵੀ ਪਾਇਆ ਵੀ ਇਹ ਤਾਂ ਗੱਲ ਹੋ ਨਹੀਂ ਸਕਦੀ ਜਦੋਂ ਅਸੀਂ ਜਾਂਦੇ ਨੂੰ ਗਏ ਜੀ ਮੇਰੇ ਜਾਂਦੇ ਨੂੰ ਅਸੀਂ ਟੱਕਲੇ ਸੀਗੇ ਵੀ ਬਹੁਤ ਮਾੜਾ ਕਰਕੇ ਕੋਈ ਐਡੀ ਬੈਂਸ਼ ਹੀ ਨਹੀਂ ਪੀ ਜੀ ਬੱਚੇ ਦੀ ਉਹਦੀ ਕਬਾਡੀ ਦਾ ਖਿਡਾਰੀ ਤੇ ਇੰਨਾ ਨਰਮ ਮੁੰਡਾ ਸੀ ਆਪਦਾ ਕਾਰੋਬਾਰ ਕਰਕੇ ਵੈਲਡ ਦਾ ਕੰਮ ਕਰਦਾ ਇੰਨਾ ਤੇ ਮਿਹਨਤਦਾਰੀ ਸੀਗਾ ਜਾਨੀ ਕਿ ਲੜਾਈ ਵਾਲਾ ਤਾਂ ਉਹਦਾ ਕਿਸੇ ਨਾਲ ਹੀ ਨਹੀਂ ਸੀ ਕਿਹੜੇ ਬੰਦੇ ਨੇ ਅੰਜਾਮ ਦਿੱਤਾ ਬਾਤ ਦਾ ਨਾਮ ਹੀ ਅਮਰ ਉਹਨਾਂ ਦਾ ਨਾਮ ਤਾਂ ਚਮਕੌਰ ਸਿੰਘ ਕਹਿੰਦੇ ਨੇ ਜੀ ਪਿੰਡ ਚ ਉੱਥੇ ਕਹਿੰਦੇ ਨੇ ਗੂਟਾ ਉਹ ਕਿਹੜੇ ਪਿੰਡ ਦੇ ਨੇ ਚੀਮਾਂ ਮੈਂ ਰਿਸ਼ਤਾ ਕਰਾਇਆ। ਕਿਸੇ ਰਿਸ਼ਤਾ। ਹਾਂਜੀ ਮੈਂ ਰਿਸ਼ਤਾ ਕਰਾਇਆ। ਉਹ ਇਹ ਗੁੜੀਆਂ ਬੇਸੀ ਜੀ। ਇਹ ਗੁੜੀਆਂ ਨੂੰ ਲੈ ਕੇ ਸੰਗਰੂਰ ਆਏ ਹੋਏ ਸੀ ਸ਼ੀਸ਼ੂ ਕੇਰੀਆ ਦੇ। ਉਹਨਾਂ ਦੇ ਬੇਟੇ ਨੇ ਜਿਹੜੇ ਤੇ ਬੋਲੀ ਬੱਜੀ ਹੈ ਜੀ ਉਹਨੇ ਸਵੇਰੇ ਮੈਨੂੰ ਪੁੱਛਿਆ ਵੀ ਇਹ ਕਹਿੰਦਾ ਵੀ ਡਾਕਟਰ ਕਿਹੜਾ ਵਧੀਆ। ਮਾਂ ਜੀ ਐਂ ਕਰਕੇ ਸ਼ੀਸ਼ੂ ਕੇਰੀਆ ਦੇ ਭਾਈ ਮੇਰੇ ਤਾਂ ਬੱਚੇ ਠੀਕ ਹੁੰਦੇ ਰਹੇ ਨੇ ਵੀ ਤੂੰ ਉੱਥੇ ਲੈ ਜਾ। ਉਹ ਬੇਟਾ ਇੱਥੇ ਲੈ ਕੇ ਆਇਆ ਤੀ। ਮਾਂ ਗਰੋ ਪਤਾ ਨਹੀਂ ਗੁੜੀਆਂ ਨੇ ਫੋਨ ਕਰਿਆ ਹੋਊ ਜੀ। ਦੇਖੋ ਕੋਲੇ ਨਹੀਂ ਤੀ ਅਸੀਂ ਤਾਂ। ਵੀ ਮੈਨੂੰ ਲੈ ਜਾ ਆ ਕੇ। ਉਧਰੋਂ ਬੱਚੇ ਨੂੰ ਫੋਨ ਕਰਕੇ ਬੁਲਾਇਆ। ਉਹ ਦੂਜੀ ਬੇਟੀ ਉਹ ਕਹਿੰਦਾ ਵੀ ਮੈਂ ਲੈਣਾ ਨਹੀਂ ਕੋਈ ਵਾਸਤੇ ਜਨਾਨੀ ਜਿਹੜੀ ਉਹਦੇ ਘਰ ਦੇਦੀ ਉਹਦਾ ਮੈਰਿਜ ਉਹ ਦੁਬਾਰੇ ਹੋਈ ਸੀ ਹੁਣ ਇਹਨਾਂ ਨੂੰ ਧਮਕੀ ਦੇ ਗਿਆ ਮੈਨੂੰ ਵੀ ਧਮਕੀ ਦੇ ਕੇ ਗਿਆ ਕਹਿੰਦਾ ਵੀ ਬਚੋਲੇ ਨੂੰ ਵੀ ਗੋਲੀ ਮਾਰਨੀ ਮਾਰ